ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ YouTube channel ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਲੈ ਕੇ ਆਏ ਹਾਂ ਜੀ ਅੱਜ ਸੋਹਣੇ ਸੋਹਣੇ ਪਲੇਨ ਸੂਟ ਤੇ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਵੇਖੋ, ਇਹ ਪਹਿਲਾ ਸੂਟ ਹੈਗਾ ਜੀ ਮਸਲੀਨ ਦਾ, ਬਹੁਤ ਸੋਹਣਾ ਕਲਰ ਹੈ, ਇਹਦੇ ਉੱਤੇ ਵਰਕ ਕਰਾਉਣਾ ਇਸ ਤਰ੍ਹਾਂ। ਇਹ ਬਿਲਕੁਲ ਪਲੇਨ ਹੈ ਜੀ। ਇਹਦੇ ਤੇ ਆਪਾਂ ਹੈਂਡ ਵਰਕ ਕਰਾਈਏ, ਇਹਦੇ ਤੇ ਆਪਾਂ ਮਸ਼ੀਨੀ ਵਰਕ ਕਰਾਈਏ, ਆਪਣੀ ਚੁਆਇਸ ਰਹੂਗੀ। ਇਹ ਸਾਰੇ ਸੂਟ ਜੋ ਵੀ ਅੱਜ ਤੁਹਾਨੂੰ ਦਿਖਾ ਰਹੇ ਹਾਂ, ਕਿਸੇ ਕਸਟਮਰ ਦੇ ਕੋਰੀਅਰ ਲਾਉਣੇ ਆ ਸੂਟ ਜੀ। ਇਹ ਆ ਗਿਆ ਜੀ ਸ਼ਿਮਰ ਦੇ ਵਿੱਚ, ਇਹ ਸ਼ਿਮਰ ਦਾ ਕਲਰ ਹੈਗਾ। ਇਹਦੇ ਵਿੱਚ ਬਹੁਤ ਸਾਰੇ ਕਲਰ ਹੈਗੇ। ਕਿਸੇ ਵੀ ਤੁਹਾਨੂੰ ਪਸੰਦ ਹੋਵੇ ਸੂਟ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਤੇ ਮੈਸੇਜ ਕਰ ਸਕਦੇ ਹੋ ਜੀ। ਇਹ ਸ਼ਿਮਰ ਦੇ ਵਿੱਚ ਆ ਗਿਆ ਜੀ। ਇਹਨਾਂ ਤੇ ਹੈਂਡ ਵਰਕ ਬਹੁਤ ਜ਼ਿਆਦਾ ਸੋਹਣਾ ਹੋਊਗਾ। ਇਹ ਵਾਲਾ ਆ ਗਿਆ ਜੀ ਸ਼ਿਮਰ ਦੇ ਵਿੱਚ, ਆਹ ਵਾਲਾ ਕਲਰ ਹੈ। ਲਓ ਜੀ, ਇੱਕ ਸ਼ਿਮਰ ਦਾ ਆਹ ਵਾਲਾ ਕਲਰ ਆ ਗਿਆ, ਇੱਕ ਸ਼ਿਮਰ ਦਾ ਇਹ ਵਾਲਾ ਕਲਰ ਆ ਗਿਆ। ਹਾਂਜੀ, ਲਓ ਜੀ, ਇਹ ਸਾਰੇ ਸੂਟ ਲਾਈਨਿੰਗ ਲਾ ਕੇ ਬਣਨਗੇ, ਜਿਵੇਂ ਅੱਗੇ ਅੱਗੇ ਵਿਆਹ ਦੇ ਵਿਆਹਾਂ ਦੇ ਸੀਜ਼ਨ ਆ ਰਹੇ ਆ ਜੀ ਅੱਗੇ ਅੱਗੇ, ਇਸ ਤਰ੍ਹਾਂ ਕਰਕੇ ਇਹ ਸੂਟ ਸਾਰੇ ਲਾਈਨਿੰਗ ਵਾਲੇ ਸੂਟ ਤਿਆਰ ਹੋਣਗੇ। ਇਹ ਵਾਲਾ ਕਲਰ ਵੀ ਸ਼ਿਮਰ ਦਾ ਆ ਗਿਆ। ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਤੇ ਮੈਸੇਜ ਕਰਨਾ ਜੀ। ਤੁਹਾਡੇ ਕੋਲ ਕੋਈ ਵੀ ਡਿਜ਼ਾਈਨ ਹੋਵੇ, ਤੁਸੀਂ ਆਪਾਂ ਤੋਂ ਤਿਆਰ ਕਰਵਾ ਸਕਦੇ ਹੋਗੇ। ਜੋ ਵੀ ਤੁਸੀਂ ਆਪਾਂ ਨੂੰ ਪਿਕ ਪਿਕ ਭੇਜੋਗੇ, ਉਸ ਹਿਸਾਬ ਨਾਲ ਹੀ ਤੁਹਾਡਾ ਡਿਜ਼ਾਈਨ ਆਪਾਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਤੁਸੀਂ ਮਸ਼ੀਨੀ ਵਰਕ ਕਰਾਉਣਾ, ਆਪਾਂ ਮਸ਼ੀਨੀ ਵਰਕ ਵੀ ਕਰ ਕਰਵਾ ਕੇ ਕਰਕੇ ਦੇਵਾਂਗੇ। ਜੇ ਤੁਸੀਂ ਹੈਂਡ ਵਰਕ ਕਰਨ ਕਰਵਾਉਣਾ ਹੈ ਤਾਂ ਆਪਾਂ ਹੈਂਡ ਵਰਕ ਵੀ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਤੁਸੀਂ ਆਪਾਂ ਨੂੰ ਪਿਕ ਭੇਜਣੀ ਹੈਗੀ, ਜੋ ਵੀ ਤੁਹਾਨੂੰ ਪਸੰਦ ਹੋਊਗਾ ਉਹੀ ਤੁਸੀਂ ਕਰਵਾ ਸਕਦੇ ਹੋ। ਇਹ ਆ ਗਿਆ ਜੀ ਕਰੇਬ ਤੇ, ਇਹ ਕਰੇਬ ਦੇ ਕਲਰ ਆ ਗਏ ਬਹੁਤ ਸੋਹਣੇ ਸੋਹਣੇ, ਜਿਵੇਂ ਕਿ ਅੱਗੇ ਵਿਆਹਾਂ ਦੇ ਸੀਜ਼ਨ ਆ ਰਹੇ ਹੈਗੇ, ਆਪਾਂ ਉਸ ਤੋਂ ਪਹਿਲਾਂ ਇਹਨਾਂ ਨੂੰ ਸੂਟਾਂ ਨੂੰ ਰੈਡੀ ਕਰੀਏ। ਇਸ ਕਰੇਬ ਦੇ ਵਿੱਚ ਇੱਕ ਆਹ ਵਾਲਾ ਕਲਰ ਆ ਗਿਆ, ਮੌਸ ਜਿਹਾ ਕਲਰ। ਇਹ ਵਾਲਾ ਕਲਰ ਆ ਗਿਆ ਜੀ, ਬਹੁਤ ਹੀ ਪਿਆਰਾ ਤਾਂਬਾ ਜਿਹਾ ਕਲਰ ਹੈ।
ਤੇ ਇਹ ਆ ਗਏ ਜੀ ਮਡਾਲ ਦਾ ਕਲਰ, ਕਾਫੀ ਜਿਹਾ ਕਲਰ ਹੈ, ਬਹੁਤ ਹੀ ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਬਹੁਤ ਜ਼ਿਆਦਾ ਸੋਹਣਾ ਵਰਕ ਹੋਣਾ ਇਹਦੇ ਤੇ। ਮਸ਼ੀਨ ਵਰਕ ਕਰਾਈਏ ਆਪਾਂ, ਹੈਂਡ ਵਰਕ ਕਰਾਈਏ। ਤੇ ਜੋ ਵੀ ਸੂਟ ਤੁਹਾਨੂੰ ਮੈਂ ਦਿਖਾ ਰਹੀ ਹਾਂ, ਸਾਰੇ ਆਪਣੇ ਤੋਂ ਸੂਟ ਕਸਟਮਰ ਨੇ ਖਰੀਦੇ ਹੋਏ ਆ। ਕਸਟਮਰ ਨੂੰ ਆਪਾਂ ਸੂਟ ਭੇਜਣੇ ਆ, ਵਾਲੇ ਕੋਰੀਅਰ ਕਰਵਾਉਣਾ ਕੱਲ੍ਹ ਨੂੰ। ਤੇ ਇਹ ਵਾਲੇ ਸੂਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਜੇ ਤੁਹਾਨੂੰ ਕੋਈ ਵੀ ਕਲਰ ਇਹਨਾਂ ਦੇ ਵਿੱਚੋਂ ਪਸੰਦ ਹੋਵੇ, ਤੁਸੀਂ ਆਪ ਸਕਰੀਨਸ਼ਾਟ ਲੈ ਕੇ ਆਪਣੇ ਤੇ ਆਪਣੇ ਨੰਬਰ ਤੇ WhatsApp ਕਰ ਸਕਦੇ ਹੋਗੇ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵਰਕ ਕਰਵਾਉਣਾ ਹੈ, ਤੁਹਾਡੇ ਕੋਲ ਕੋਈ ਵਰਕ ਦਾ ਡਿਜ਼ਾਈਨ ਹੈ, ਤੁਸੀਂ ਆਪਣੇ ਹਿਸਾਬ ਨਾਲ ਤਿਆਰ ਕਰਵਾਉਣਾ, ਤੁਸੀਂ ਆਪਣੇ ਤੋਂ ਵਰਕ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਮਡਾਲ ਦੇ ਵਿੱਚ ਇੱਕ ਆਹ ਵਾਲਾ ਕਲਰ ਆ ਗਿਆ ਜੀ। ਕਲਰ ਇੱਕ ਤੋਂ ਇੱਕ ਸੋਹਣੇ ਹੈ। ਜੋ ਵੀ ਤੁਸੀਂ ਤੁਹਾਨੂੰ ਪਸੰਦ ਹੋਊਗਾ, ਤੁਸੀਂ ਉਹੀ ਕਲਰ ਲੈ ਸਕਦੇ ਹੋ। ਦੇਖੋ, ਇਹਨਾਂ ਦੇ ਵਰਕ ਬਹੁਤ ਸੋਹਣੇ ਹੁੰਦੇ ਆ ਤੇ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਫਿਨਿਸ਼ਿੰਗ ਬਹੁਤ ਸੋਹਣੀ ਹੈ ਕੱਪੜੇ ਦੀ। ਦੇਖੋ, ਕਲਰ ਬਹੁਤ ਸੋਹਣੇ, ਇੱਕ ਤੋਂ ਇੱਕ ਸੋਹਣੇ ਹੈ। ਬਾਕੀ ਕੋਈ ਕਲਰ ਦੀ ਹੋਰ ਕੋਈ ਤੁਹਾਡੀ ਚੁਆਇਸ ਹੋਵੇ ਤਾਂ ਤੁਸੀਂ ਸਾਨੂੰ ਉਹ ਵੀ ਦੱਸ ਸਕਦੇ ਹੋ। ਲਓ ਜੀ, ਸ਼ਿਮਰ ਤੇ ਕਲਰ ਆ ਗਏ ਆ ਗਏ ਜੀ। ਇਹਦਾ ਇਹ ਪੀਚ ਆ, ਥੋੜਾ ਜਿਹਾ ਹੋਰ ਪੀਚ ਜਿਹਾ ਆ ਗਿਆ, ਆਹ ਲਾਈਟ ਪੀਚ ਜਿਹਾ ਆ ਗਿਆ, ਆਹ ਥੋੜਾ ਡਾਰਕ ਜਿਹਾ ਆ ਗਿਆ। ਇਹ ਆ ਗਿਆ ਜੀ ਮਸਲੀਨ ਦੇ ਵਿੱਚ। ਮਸਲੀਨ ਵੀ ਬਹੁਤ ਵਧੀਆ ਹੁੰਦੀ ਹੈ, ਇਹਦੇ ਤੇ ਵੀ ਵਰਕ ਬਹੁਤ ਸੋਹਣਾ ਹੁੰਦਾ ਹੈਗਾ। ਇਹ ਮਸਲੀਨ ਦਾ ਵਰਕ ਆ ਗਿਆ, ਮਸਲੀਨ ਪਲੇਨ ਆ ਗਿਆ। ਇਹ ਸਾਰੇ ਵਰਕ ਲਈ ਸੂਟ ਹੈ। ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਆਪਣੇ ਤੋਂ ਕਰਵਾ ਸਕਦੇ ਹੋ ਜੀ। ਮਸ਼ੀਨੀ ਵਰਕ ਕਰਾਉਣਾ, ਹੈਂਡ ਵਰਕ ਕਰਵਾਉਣਾ ਤੁਸੀਂ, ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਪਸੰਦ ਹੋਵੇ ਜਾਂ ਕੋਈ ਹੋਰ ਵੀ ਤੁਸੀਂ ਤੁਹਾਡੀ ਚੁਆਇਸ ਹੋਵੇ ਕਿਸੇ ਵੀ ਹੋਰ ਕਲਰ ਦੀ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ, ਆਪਾਂ ਉਹ ਕਲਰ ਵੀ ਤੁਹਾਨੂੰ ਅਵੇਲੇਬਲ ਕਰਕੇ ਦੇ ਸਕਦੇ ਹਾਂ ਜੀ। ਤੁਸੀਂ ਵਰਕ ਕਰਵਾਉਣਾ ਗਾ, ਤੁਹਾਡੇ ਕੋਲ ਕੋਈ ਤੁਹਾਡੇ ਮਨਪਸੰਦ ਦਾ ਕੋਈ ਵੀ ਵਰਕ ਹੈਗਾ ਗਾ, ਤੁਸੀਂ ਆਪਾਂ ਨੂੰ ਉਹ ਵੀ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਆਪਾਂ ਵਰਕ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਜੋ ਕਿ ਅੱਗੇ ਵਿਆਹਾਂ ਦੇ ਸੀਜ਼ਨ ਆ ਰਹੇ, ਐਡਵਾਂਸ 'ਚ ਚੱਲ ਕੇ ਆਪਾਂ ਇਹ ਜਿਹੜੇ ਜੋ ਵੀ ਆ ਸਾਰੇ ਸੂਟ ਖਰੀਦੇ ਆ, ਕਿਸੇ ਕਸਟਮਰ ਨੇ ਖਰੀਦੇ, ਇਹਨਾਂ ਦੇ ਉੱਪਰ ਉਹਨਾਂ ਨੇ ਵਰਕ ਵਗੈਰਾ ਕਰਾਉਣੇ ਹੈਗੇ ਤੇ ਆਪਾਂ ਉਹਨਾਂ ਨੂੰ ਭੇਜਣੇ ਆ ਜੀ, ਕੋਰੀਅਰ ਲਾਉਣੇ ਆ ਸੂਟ। ਮੈਂ ਸੋਚਿਆ ਪਹਿਲਾਂ ਆਪਾਂ ਵੀਡੀਓ ਬਣਾ ਲਈਏ ਇਹਨਾਂ ਸੂਟਾਂ ਦੀ।
ਤੇ ਮਾਰਕੀਟ ਨਾਲੋਂ ਸਾਡੇ ਰੇਟ ਬਹੁਤ ਜ਼ਿਆਦਾ ਘੱਟ ਹੈਗੇ ਜੀ। ਜੋ ਵੀ ਆਪਾਂ ਜਿੰਨੇ ਦਿਨਾਂ ਦਾ ਆਪਾਂ ਸੂਟ ਤੁਹਾਨੂੰ ਕਿਹਾ ਹੈਗਾ ਵੀ ਆਪਾਂ ਇੰਨੇ ਦਿਨਾਂ ਦੇ ਵਿੱਚ ਸੂਟ ਨੂੰ ਆਪਾਂ ਰੈਡੀ ਕਰਕੇ ਦੇਵਾਂਗੇ, ਜੇ ਦਸ ਦਿਨਾਂ ਦਾ ਟਾਈਮ ਲਿਆ ਤਾਂ ਆਪਾਂ ਦਸ ਦਿਨਾਂ ਦੇ ਬਜਾਏ ਆਪਾਂ ਨੌ ਦਿਨਾਂ ਦੇ ਵਿੱਚ ਸੂਟ ਤੁਹਾਨੂੰ ਰੈਡੀ ਕਰਕੇ ਤੁਹਾਡੇ ਘਰ ਤਾਈਂ ਸੂਟ ਨੂੰ ਪਹੁੰਚਦਾ ਕਰਾਂਗੇ। ਆਪਣੇ ਕੋਲ ਜਿਹੜੇ ਵਰਕਰ ਹੈਗੇ, ਉਹ ਇੰਨੀ ਜ਼ਿਆਦਾ ਸਫਾਈ ਉਹਨਾਂ ਵਰਕਰਾਂ ਦੀ, ਬਹੁਤ ਜ਼ਿਆਦਾ ਸਫਾਈ ਨਾਲ ਉਹ ਹਰ ਚੀਜ਼ ਉਹ ਪੂਰੀ ਫਿਨਿਸ਼ਿੰਗ ਕਰਕੇ ਦਿੰਦੇ ਹੈਗੇ। ਵਰਕਰ ਬਹੁਤ ਜ਼ਿਆਦਾ ਵਧੀਆ ਹੈਗੇ ਤੇ ਸਫਾਈ ਉਹਨਾਂ ਦੇ ਹੱਥ ਦੀ ਬਹੁਤ ਜ਼ਿਆਦਾ ਵਧੀਆ ਹੈ। ਇਸ ਚੀਜ਼ ਨੂੰ ਆਪਾਂ ਮਾਇਨੇ ਰੱਖਦੇ ਹੋਏ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਆਪਾਂ ਰੈਡੀ ਕਰਕੇ ਦਿੰਨੇ ਹੈਗੇ। ਤੁਸੀਂ ਆਪਣੇ ਤੋਂ ਮਤਲਬ ਸੂਟ ਕਦੋਂ ਮਰਜ਼ੀ ਵੀ ਰੈਡੀ ਕਰਵਾ ਸਕਦੇ ਹੋ ਸੂਟ ਨੂੰ। ਆਪਾਂ ਤੁਹਾਡੀ ਚੁਆਇਸ ਦੇ ਅਨੁਸਾਰ ਹੀ ਸੂਟ ਨੂੰ ਰੈਡੀ ਕਰਕੇ ਦੇਣਾ ਹੈਗਾ। ਵੀਡੀਓ ਵਿੱਚ ਇੰਨਾ ਹੀ, ਮਿਲਦੇ ਹੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ। ਮੇਰੀਆਂ ਭੈਣਾਂ, ਮੇਰੇ ਵੀਰ, ਇਵੇਂ ਹੀ ਸਾਨੂੰ ਸਪੋਰਟ ਕਰਦੇ ਰਹੋ। ਤੁਹਾਡੀ ਸਪੋਰਟ ਨਾਲ ਹੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਫੇਰ ਆਉਂਦੇ ਰਵਾਂਗੇ। ਬਾਏ ਜੀ।